ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ ਸਾਡੀ ਵੀਡੀਓ ਵਿੱਚ ਸਵਾਗਤ ਆ। ਆਪਾਂ ਬਣਾਉਣੀ ਆ ਸਾਂਝੀ। ਤੁਹਾਨੂੰ ਪਤਾ ਦੁਸਹਿਰਾ ਨੇੜੇ ਆ ਰਿਹਾ ਵਾ। ਪਹਿਲਾਂ ਆਪਾਂ ਮਿੱਟੀ ਨੂੰ ਕੱਢ ਲੈਣੀ, ਕਿਉਂਕਿ ਆਪਾਂ ਸਾਂਝੀ ਲਾਉਣੀ ਆ ਮਿੱਟੀ ਦੀ। ਉਹਦੇ ਵਿੱਚ ਆਪਾਂ ਮਿੱਟੀ ਛਾਣ ਕੇ ਅਲੱਗ ਕਰ ਲਈ ਆ ਤੇ ਜਿਹੜੀ ਸਾਫ਼ ਮਿੱਟੀ ਆ ਉਹਨੂੰ ਆਪਾਂ ਪਿਓ ਲੈਣਾ ਤੇ ਉਹਦੀ ਬਣਾਉਣੇ ਆਪਾਂ ਤਾਰੇ। ਚਲੋ ਜੀ, ਮਿੱਟੀ ਆਪਾਂ ਛਾਣ ਲਈ, ਉਹਨੂੰ ਹੁਣ ਆਪਾਂ ਪਾਉਣੇ ਇੱਕ ਕੜਾਹੀ ਦੇ ਵਿੱਚ ਤੇ ਉਹਦੇ ਵਿੱਚ ਪਾਵਾਂਗੇ ਪਾਣੀ ਤੇ ਉਹਨੂੰ ਭਿਉਂ ਕੇ ਰੱਖਾਂਗੇ ਥੋੜ੍ਹਾ ਟਾਈਮ। ਤੇ ਉਸ ਤੋਂ ਬਾਅਦ ਫਿਰ ਜਦੋਂ ਆਪਣੀ ਮਿੱਟੀ ਬਣ ਕੇ ਤਿਆਰ ਹੋਊਗੀ ਤਾਂ ਆਪਾਂ ਫਿਰ ਉਹਦੇ ਨਾਲ ਬਣਾਵਾਂਗੇ ਤਾਰੇ ਸਾਂਝੀ ਮਾਤਾ ਦੇ ਲਾਉਣ ਦੇ ਲਈ। ਸਾਡੀ ਵੀਡੀਓ ਦੇ ਨਾਲ ਜੁੜੇ ਰਹੋ ਤੇ ਤੁਹਾਨੂੰ ਦਿਖਾਵਾਂਗੇ ਅਸੀਂ ਸਾਂਝੀ ਕਿਵੇਂ ਲਾਉਂਦੇ ਆ ਤੇ ਮਿੱਟੀ ਦੇ ਸਾਂਝੀ ਕਿਵੇਂ ਲਾਏ ਜਾਂਦੇ ਆ, ਤੇ ਬਾਅਦ ਵਿੱਚ ਤੁਹਾਨੂੰ ਅਸੀਂ ਸੁਣਾਵਾਂਗੇ ਸਾਂਝੀ ਤੇ ਗੀਤ ਪਿਆਰੇ ਪਿਆਰੇ। ਤੇ ਹੁਣ ਆਪਾਂ ਫਾਈਨਲੀ ਮਿੱਟੀ ਭਿਉਂ ਦਿੱਤੀ ਹੈ। ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਇੱਧਰ ਇੰਦਰ ਹੋਣੀ ਸ਼ਰਾਰਤਾਂ ਕਰਨ ਲੱਗ ਗਏ ਤੇ ਕਹਿੰਦੇ ਸਾਨੂੰ ਮਿੱਟੀ ਤੋਂ, ਫਿਰ ਹਾਰ ਕੇ ਥੋੜ੍ਹੀ ਜਿਹੀ ਮਿੱਟੀ ਇਹਨਾਂ ਨੂੰ ਦੇਣੀ ਪਈ, ਕਿਉਂਕਿ ਇਸ ਤੋਂ ਇਹਨਾਂ ਨੂੰ ਟਿਕਣਾ ਨਹੀਂ ਸੀ। ਆਓ ਫਿਰ ਵੀਡੀਓ ਨਾਲ ਜੁੜੇ ਰਹੋ, ਸਬਸਕ੍ਰਾਈਬ ਕਰ ਦਿਓ।